ਨੀਤੂ, ਤੇਰਾ ਫੋਨ ਕਿੱਥੇ ਆ?
ਆ ਹੁੰਦੀ ਆ ਮੋਹਰੇ ਕੋਈ ਕੌਣ ਦਾ
ਬਣਾਈ ਜਾਂਦੇ।
ਬਸ।
ਆ ਤਾਂ ਮਿਸਤਰ ਪਟਾਕਾ ਰਹਿ ਗਿਆ ਓਏ।
ਵੀਰ ਮੇਰੇ ਸਾਹ ਇੰਨਾ ਕੀ ਸੀ।
ਨਹੀਂ,
ਨਹੀਂ, ਇਹ ਤਾਂ ਬਹੁਤ ਟਾਈਮ ਚੱਲਦਾ ਹੁੰਦਾ।
ਉਹ ਕਈ ਵਾਰ ਖੋਪਾ ਪੈਰ ਨਿਕਲਿਆ ਆਉਂਦਾ ਹੁੰਦਾ।
ਓਏ ਨਾ ਚਲਾ ਦੁੱਲੇ, ਕਈ ਵਾਰੀ ਪਟਾਕਾ ਮਾਰ ਦਿੰਦਾ ਇਹ। ਰਹਿਣ ਦੇ, ਰਹਿਣ ਦੇ ਦੁੱਲੇ।
ਕੋਈ ਨਹੀਂ ਭੈਣੇ।
ਚਲੋ ਬਈ, ਚਲੋ ਬਈ, ਚਲੋ ਫਿਰ ਚੱਲ ਕੇ।
ਇਹ ਜਸਵੀਰ ਲੈ ਕੇ ਆਇਆ
ਉਹ ਕਹਿੰਦਾ ਫਰਿੱਜ 'ਚ ਰੱਖਦਾ ਸੀ, ਫਰਿੱਜ ਰੱਖਦਾ ਉਹ ਸਾਲੀ ਬਰੂਦ ਜੰਮ ਗਿਆ।
ਪਟਾਕਾ ਫਰਿੱਜ। ਆ ਜਸਵੀਰ ਨੇ ਪਟਾਕਾ ਫਰਿੱਜ 'ਚ ਰੱਖਤਾ, ਦੇਖ ਲਓ ਕੰਮ ਇਹਦੇ।
ਮੈਂ ਨਹੀਂ ਰੱਖਿਆ।
ਮਾੜੀ ਗੱਲ ਆ ਜਸਵੀਰ ਤੇਰੇ ਲਈ।
ਫੂਕਾ ਮਾਰੋ ਦੋਹੇ ਜਣੇ ਆ ਕੇ ਕਿੱਥੇ ਆਓ। ਚਲੋ ਇਕੱਠੇ।
ਮੂੰਹ ਤੇ ਕੰਟਰੋਲ ਰੱਖ ਕੇ। ਓਏ ਉਹ ਕੀ ਅੱਗ ਥੱਲੇ ਵੇ ਗਈ। ਸੱਚੀ ਮਾਮੀ ਨੇ ਲੈ ਕੇ ਆਇਆ।
ਦੇਖੀ ਪਾ ਕੇ ਨਾ ਦੱਸ।
ਨਹੀਂ, ਤੁਹਾਡੇ ਲਈ ਲੈ ਕੇ ਆਇਆ।
ਉਹਦੇ ਆਪਦੇ ਲੈ
ਉਹ ਯਾਰ ਟਿਕਾਣਾ
ਲੈ,
ਕੁੜੀ ਵਾਲੇ ਬੂਟ ਆ ਮਾਮੀ।
ਲੋ ਆਪ ਪਾਊਗਾ।
ਯਕੀਨ ਨਹੀਂ ਮੰਨਦੇ
ਆਲੇ ਵਿੱਚ ਕਲੈਂਪ ਵੀ ਆ।
ਹੈ। ਲਓ ਜੀ, ਜੋਤ ਹੋਰੀ ਪਹੁੰਚਣ ਵਾਲੇ, ਜੋਤ ਤੇ ਨੂਰ। ਸੋ ਕਰ ਲਈਆਂ ਗੱਡੀਆਂ ਸਟਾਰਟ, ਬਹਿ ਗਏ ਮੇਰੇ ਨਾਲ
ਅਸੀਂ ਚੱਲੇ ਆ
ਟਾਈਮ ਦੇਖੋ ਤੁਸੀਂ, ਟਾਈਮ
ਵੀ।
ਲੈਣ ਉਹਨਾਂ ਨੂੰ ਸਮਰਾਲਾ ਚੌਂਕ।
ਹਾਂ, ਤੇ ਇਧਰੋਂ ਹਾਂ ਟਾਈਮ ਤੁਹਾਨੂੰ ਦਿਖਾ ਦਿੰਨੇ ਆ,
ਆ ਦੇਖੋ।
ਟਾਈਮ ਦੇਖੋ।
11 ਵੱਜ ਚੁੱਕੇ ਜੀ, 11। ਖਿੱਚ ਲਈ ਅਸੀਂ ਤਿਆਰੀ, ਚੱਲੀਏ ਜੀ।
ਜੱਟ ਹੋ
ਹਾਂ ਮੰਮੀ।
ਮੰਮੀ ਖੁਸ਼ ਆ, ਕਹਿੰਦੇ ਮੰਮੀ ਕਰ ਰਹੇ ਹੋ ਵੇਟ?
ਹਾਂ ਪੁੱਤ, ਕਰ ਰਹੇ ਆ ਬਹੁਤ।
ਹਾਂ, ਸਾਰੇ ਮੰਮੀ ਨੂੰ ਬਹੁਤ ਵੇਟ ਆ।
ਆ ਗਏ, ਆ ਗਏ ਮਾਸੀ, ਬਸ ਥੋੜੀ ਜਿਹੀ ਵੇਟ ਕਰੋ।
ਇੱਕ ਚੀਜ਼ ਸੁਣ ਦੀ।
ਬਸ।
ਗੇਟਾਂ 'ਚ ਖੜ ਜਾਓ, ਤੇਲ ਚੋਵਾਂਗੇ।
ਮੈਂ ਕੋਈ ਨਹੀਂ ਮਾਸੀ, ਆ ਜਾਓ, ਫੋਨ ਕਰਾਂਗੇ ਅਸੀਂ।
ਅੱਛਾ ਠੀਕ ਆ ਜੀ, ਠੀਕ ਆ, ਠੀਕ ਆ, ਓਕੇ।
25 25 ਪਿਆ, 10 ਵੱਜ ਗਏ, ਪਰ ਹਜੇ ਵੀ ਨਹੀਂ ਜੱਟ ਜੱਟ ਸੁਣ ਕੇ ਦਿਖਾ।
ਚਲੋ ਜੀ, ਹੋ ਜਾਓ ਸਾਰੇ ਜਣੇ ਪਾਸੇ। ਆਵੇ ਇਹਦੀ ਮਾਸੀ ਆ ਰਹੀ ਹੈ, ਮਾਮਾ ਆ ਰਿਹਾ, ਕਿੰਨਾ ਖੁਸ਼। ਤੂੰ ਨਹੀਂ ਜਾਣਾ?
ਇੱਧਰਲੀ ਗੱਡੀ ਜਾ ਆਪਾਂ।
ਬਹਿ ਜਾ, ਬਹਿ ਜਾ, ਬਹਿ ਜਾ।
ਓ ਮਾਮਾ, ਸ਼ੀਸ਼ਾ ਥੱਲੇ ਕਰ ਲੈ।
ਚਲੋ ਬਸ ਨਹੀਂ ਤੂੰ ਨਾ ਵੀਡੀਓ ਬਣਾ, ਪਿੱਛੇ ਹੈਗੇ ਲੋਕ ਆਈ ਜਾਣ ਦੇ ਪ੍ਰਾਹੁਣੇ ਆ, ਕੋਈ ਨਹੀਂ। ਲਓ ਜੀ, ਅਸੀਂ ਜਸਵੀਰ ਨੂੰ ਕਿਹਾ ਸੀ ਵੀ ਭਰਾਵਾ ਉਧਰਲੇ ਪਾਸੇ ਇੰਡੋ ਕੈਨੇਡੀਅਨ ਦਾ ਜਿਹੜਾ ਆਫਿਸ ਆ ਉੱਥੇ ਰੁਕੂ ਹਨਾ, ਗੱਡੀ ਰੋਕੀ ਹਨਾ, ਪਰ ਉਹਨੇ ਰੋਕੀ ਨਹੀਂ, ਉਹ ਇੱਧਰ ਆ ਗਿਆ ਸ਼ੇਰਪੁਰ ਚੌਂਕ ਆ।
ਹੁਣ ਆਫਿਸ 'ਚ ਜਾਣਾ ਉਧਰ। ਪੱਕਾ ਪੁੱਛ ਲਿਆ ਨਾ ਵੀ ਅਸੀਂ ਉਧਰ ਚੱਲੇ ਆ।
ਦੇਖੋ ਉਹ ਲਾਲੀ ਗੱਡੀ। ਇਹ ਕੀ ਹੈ ਗਾਇਸ?
ਉਤਾਰਿਆ
So guys, this is your by yo yo yo
ਪੁੱਤ ਪੰਜਾਬੀ, ਪੰਜਾਬੀ।
ਕੋਈ ਹੱਲ ਨਹੀਂ ਪੁੱਛ ਲੈਣਾ।
ਚਲੋ।
ਸੋ ਦੋਸਤੋ, ਇੱਥੇ ਤੁਹਾਡਾ ਯਾਰ ਯੋ ਯੋ ਯੁਵਰਾਜ।
ਹਾਂ, ਹੁਣ ਆਪਾਂ ਚੱਲਦੇ ਆ ਉਧਰ।
ਲਓ ਵੀ ਸਾਨੂੰ ਮੌਕੇ ਤੇ ਹੁਣ ਪਤਾ ਲੱਗਿਆ ਸੀ ਮੰਮੀ ਵੀ ਨਾਲ ਆਈ ਆ। ਸਾਨੂੰ ਤਾਂ ਇਹਦੀ ਮੰਮੀ ਛੱਡ ਆਂਦੀ ਉੱਥੇ।
ਮੈਂ ਭੱਜ ਕੇ ਬਹਿ ਗਈ ਵਿੱਚ।
ਚਲ ਆ ਜਾਓ, ਕੋਈ ਨਾ।
ਵੀਡੀਓ ਬਣਾਉਂਦੀ ਉਦੋਂ ਨਹੀਂ ਪਤਾ ਲੱਗਿਆ
ਮੈਂ ਕਿਹਾ
ਲੈ ਮੰਮੀ ਨੂੰ ਤਾਂ ਅਸੀਂ ਛੱਡ ਕੇ ਆਏ ਸੀ, ਬਾਏ ਬਾਏ ਤਾਂ ਕਰਕੇ ਆਏ ਸੀਗੇ।
ਲੈ ਭੂਆ ਨੂੰ ਅਸੀਂ ਭਾਲਿਆ, ਭੂਆ ਅੰਦਰ।
ਹਾਂ ਪੁੱਤ, ਮੈਂ ਕਿਹਾ ਬਾਹਰ ਠੰਡ ਆ, ਹਜੇ ਤਾਂ ਰੁਕ, ਟਾਈਮ ਲੱਗ ਜਾਣਾ, ਇੱਥੇ ਬਹਿ ਜਾਓ ਆ ਕੇ।
ਮਾਮੇ, ਇਧਰ ਆ।
ਚਲ ਕੋਈ ਗੱਲ ਨਹੀਂ।
ਤੁਸੀਂ ਬੈਠੋ ਬਾਹਰ।
ਯੂਵੀ, ਉਰੇ ਆ।
ਇੰਡੋ ਕੈਨੇਡੀਅਨ ਆਫਿਸ ਪਹੁੰਚ ਚੁੱਕੇ ਆ ਜੀ, ਬਸ ਉਹ ਵੀ ਕੁਝ ਪਲਾਂ 'ਚ ਪਹੁੰਚਣ ਵਾਲੇ ਆ। ਸੋ ਸਾਰੀ ਫੈਮਿਲੀ ਆਈ ਹੈ, ਪਿਆਰ ਦੇਖ ਲਓ ਜੀ ਫੈਮਿਲੀ ਦਾ।
ਮਾਸੀ ਕਹਿੰਦੀ ਮੈਂ ਵੀ ਚੱਲਣਾ, ਆ ਜਾਵਾਂ।
ਇੱਧਰ ਦੇਖੋ ਸਾਰੇ ਜਾਣੇ ਆ ਗਏ। ਕੌਣ ਕੌਣ ਆਇਆ? ਮੰਮੀ ਵੀ ਆਏ ਆ।
ਮੰਮੀ, ਮੈਂ ਤਾਂ ਆਪ ਗਿਆ ਪਤਾ ਮੰਮੀ ਨੂੰ ਤਾਂ ਬਾਏ ਬਾਏ।
ਮੰਮੀ ਸਿਰਫ ਬਾਹਰੋਂ ਦੋ ਆ ਰਹੇ ਆ ਤੇ ਗੱਡੀਆਂ ਦੋ ਲੈ ਕੇ ਆਈਆਂ ਲੈਣ ਉਹਨਾਂ ਨੂੰ। 9 ਬੰਦੇ ਆਏ ਆ ਕਿ 8 ਆਏ ਆ? ਆਹ ਦੇਖੋ ਆਪਣੀਆਂ ਦੋਨੋਂ ਗੱਡੀਆਂ ਇੱਧਰ ਖੜੀਆਂ ਲੈਣ ਉਹਨਾਂ ਨੂੰ।
ਵਿੱਚ ਸਾਡੇ ਬਾਈ ਜੀ ਬੈਠੇ ਆ ਸਾਰੇ ਜਾਣੇ, ਸਾਰੀ ਸੰਗਤ ਪਹੁੰਚੀ ਆ ਯਾਰ।
ਬੜਾ ਦੇ ਵਿੱਚ ਮੇਰੇ ਮਾਮੇ ਤੇ ਮਾਸੀ ਆਉਣ ਵਾਲੇ ਆ। In 3 2 1, ਪਾਪਾ ਟਾਈਮ ਲੈਪਸ ਲਾ ਦਿਓ।
ਬਹੁਤ ਐਕਟਿੰਗ ਕਰਦਾ ਇਹ ਬੰਦਾ।
3 2 1, ਪਾਪਾ ਬੰਦ ਕਰਿਓ।
ਤੇ ਗੱਲਾਂ ਬਾਤਾਂ। ਹਾਂ
ਮੋਰੂ ਦੀ ਗੱਲ ਕਹਿੰਦਾ ਰੋਂਗ ਸਾਈਡ ਤੋਂ ਬੱਸ ਆਊਗੀ ਇਧਰੋਂ, ਬੱਸਾਂ
ਅੰਕਲ ਜੀ,
ਹਾਂ, ਅੱਛਾ,
ਸਾਰੀਆਂ ਇਧਰੋਂ ਆਉਂਦੀਆਂ ਨੇ। ਮੈਂ ਕਿਹਾ ਦਿੱਲੀ ਤੋਂ ਆਉਣੀ ਆ, ਰਕਬੇ ਤੋਂ ਨਹੀਂ ਆਉਣੀ।
ਅੰਕਲ ਜੀ, ਮੈਂ ਡੀਜੇ ਵਾਲਾ ਡੀਜੇ ਲੈ ਕੇ ਆਇਆ ਵਾਂ।
ਆ ਡੀਜੇ ਵਾਲਾ ਗਾਣਾ ਸੁਣਾ ਦੇ ਯਾਰ।
ਅੰਕਲ ਜੀ, ਮੈਂ ਡੀਜੇ ਵਾਲਾ ਨਹੀਂ, ਆਂਟੀ ਜੀ, ਮੈਂ ਡੀਜੇ ਵਾਲਾ ਡੀਜੇ ਲੈ ਕੇ ਆਇਆ ਵਾਂ।
ਹਾਂ
ਤੁਸੀਂ ਬੁੱਕ ਕਰਾਇਆ ਵਾ, ਤੁਸੀਂ ਦੱਸੋ ਕਿੱਥੇ ਲਾਉਣਾ?
ਹਾਂ ਹਾਂ,
ਤੁਹਾਡੇ ਘਰ ਦੇ ਕੋਠੇ ਥੱਲੇ ਜਾਂ ਤੁਹਾਡੇ ਘਰ ਦੇ ਪਿੱਛੇ?
ਅੱਛਾ, ਇਹ ਬੰਦਾ ਵੀ ਬਹੁਤ ਜ਼ਿਆਦਾ ਗੱਲਾਂ ਸੁਣਾਉਂਦਾ।
ਉਹੀ ਗੱਲ ਕਰੀ ਜਾਂਦਾ, ਏਡੀ ਵੱਡੀ ਬੱਸ ਹੋਵੇ।
ਨਹੀਂ ਹੋਣੀ ਦਿੱਲੀ ਤੋਂ ਆਉਣੀ।
ਹੋਈ।
ਕੀ ਕਹਿਣਾ ਚਾਹੁੰਦੇ ਆ?
Happy birthday to you.
ਕਿਸ ਕਿਸ ਗੱਲ ਦਾ ਇੰਤਜ਼ਾਰ ਕਰ ਰਹੇ ਹੋ?
ਕਹਿੰਦੇ ਬੱਸ ਰਕਬੇ ਤੋਂ, ਕਹਿੰਦਾ ਮੁੰਡਾ ਰੋਂਗ ਸਾਈਡ ਨਾ ਆ ਜੇ। ਅਸੀਂ ਕਿਹਾ ਬੱਸ ਰਕਬੇ ਤੋਂ ਨਹੀਂ ਆਉਣੀ, ਦਿੱਲੀ ਤੋਂ ਆਉਣੀ ਆ।
ਉਹੀ ਤਾਂ ਗੱਲ ਆ।
ਕੋਈ ਰੈਗੂਲਰ ਡਰਾਈਵਰ ਵਾਲੀ ਗੱਲ ਕਰ।
ਆ ਗਈ
ਨਹੀਂ, ਹਜੇ ਨਹੀਂ ਆਈ।
ਲੋ ਜੀ, ਇੰਤਜ਼ਾਰ ਲਗਾਤਾਰ ਕਰ ਰਹੇ ਆ, ਜਲਦੀ ਪਹੁੰਚਣ ਵਾਲੇ ਆ ਸਾਰੇ ਜਾਣੇ। ਸੋ ਰੌਣਕ ਦਿਖਾਉਣੇ ਆ ਤੁਹਾਨੂੰ। ਕਿੱਥੇ ਜੇ ਆ ਗਈ ਬੱਸ, ਰੋਡ ਦੇ ਉੱਤੇ ਦੇਖਦੇ ਆ ਕੀ ਮਾਹੌਲ ਆ। ਹਾਏ, ਬੱਸ ਕਿਤੇ ਦੇਖ ਨਹੀਂ ਰਹੀਗੀ,
ਅਵਤਾਰ ਦੀ ਘੜੀ ਪੂਰੀ ਹੋਣ ਵਾਲੀ ਆ।
ਜੋ ਵੀ ਤੂੰ ਉਰੇ ਆ ਜਾ ਪੁੱਤ।
ਇੰਤਜ਼ਾਰ ਦੀ ਘੜੀ ਖਤਮ ਹੋਣ ਵਾਲੀ ਆ।
3 2
ਹਾਂ ਵੇਖੋ ਇਹਨੂੰ ਕਿੰਨਾ ਚਾਅ ਸੁਬਾਹ ਦਾ ਲੱਗਿਆ ਹੋਇਆ, ਕਦੇ ਮਾਮੇ ਨੂੰ ਫੋਨ ਕਰਦਾ, ਕਦੇ ਮਾਸੀ ਨੂੰ ਫੋਨ ਕਰਦਾ ਨਾ। ਬੱਚਿਆਂ ਨੂੰ ਕਿੰਨਾ ਚਾਅ ਹੁੰਦਾ। ਯੂ ਵੀ ਲੱਗ ਰਹੀ ਆ ਪੁੱਤ, ਬੱਸ ਆਉਂਦੀ ਆ ਨਾ, ਇੰਤਜ਼ਾਰ ਦੀਆਂ ਘੜੀਆਂ।
ਉਹ ਤਾਂ ਪੁਲ ਤੇ ਚੜ ਗਈ।
ਚੜ ਗਈ ਪੁਲ ਤੇ ਓਏ। ਟੋਪੀ ਲਈ ਰੱਖ ਭਲਵਾਨ, ਤੇਰੀ ਕੋਈ ਟੌਰ ਨਹੀਂ ਘਟਦੀ। ਦੀਆਂ ਘੜੀਆਂ ਖਤਮ ਹੋ ਗਈਆਂ, ਆ ਚੁੱਕੇ ਆ। ਯੁਵਰਾਜ ਖੜ ਜਾ, ਹੈਂ ਯੁਵਰਾਜ ਖੜ ਜਾ, ਖੜ ਜਾ, ਖੜ ਜਾ, ਖੜ ਜਾ। ਹਾਂ ਲਓ ਵੀ, ਇੰਤਜ਼ਾਰ ਦੇਖੋ ਕਿੰਨਾ ਕਰੀ ਜਾਂਦੇ। ਨੀਤੂ, ਤੇਰਾ ਫੋਨ ਕਿੱਥੇ ਆ?
ਆ ਹੁੰਦੀ ਆ ਮੋਹਰੇ ਕੁੜੀ। ਕੌਣ ਦਾ?
ਬਣਾਈ ਜਾਂਦੇ। ਆ ਜਾਓ ਵੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਕਿੱਦਾਂ ਮੁੰਡਿਆ?
ਕਿਵੇਂ ਆ ਪੁੱਤ? ਹੌਲੀ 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 ਹੌਲੀ, ਛੱਡ ਦੇ ਪੁੱਤ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਯੂਵੀ ਦੇਖੋ ਕਿੰਨਾ ਪਿਆਰ ਕਰਦਾ। ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ ਸਾਰੇ ਜਾਣੇ। ਨੂਰ ਆ ਗਿਆ ਬਈ, ਆ ਗਏ ਕੈਨੇਡਾ ਤੋਂ ਵਾਪਸ। ਨੂਰ ਕਿਵੇਂ ਆ? ਐਕਸਾਈਟਡ ਆ ਹੁਣ?
ਪੂਰਾ ਮੈਂ ਨਾ।
ਆ ਜਾਓ, ਜੋਤ ਨਾਲ ਮਿਲਦੇ ਆ। ਹਾਂ ਓਏ ਆ ਗਏ, ਆ ਗਏ ਬੱਚੇ, ਆ ਗਏ, ਆ ਗਏ।
ਹੋਰ ਭੈਣ ਕਿਵੇਂ ਆ?
ਜੋਤ ਕਿਵੇਂ ਆ? ਭਲਵਾਨ ਆ ਗਿਆ।
ਕਦੋਂ ਰੋਣ ਲੱਗ ਗਿਆ?
ਹੂੰ।
ਹੈ ਓਏ, ਰੋਣ ਕਦੋਂ ਲੱਗ ਗਿਆ?
ਰੋਂਦਾ ਸੀਗਾ ਆ, ਰੋ ਪਿਆ ਅੱਜ ਫਿਰ ਭਾਵੁਕ ਹੋ ਗਿਆ ਬੰਦਾ।
ਰੋਣਾ ਕਿਉਂ ਬਈ? ਅੱਜ ਸਮਾਲੂ ਰੋਣ ਲੱਗ ਗਿਆ।
ਕਿਵੇਂ ਆ ਜੋਤ?
ਵਧੀਆ ਭਾਈ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸਮਾਨ ਨੂੰ ਇਸ ਕਰਾਈ ਜੋ
ਹੂੰ।
ਸਤਿ ਸ਼੍ਰੀ ਅਕਾਲ।
ਆ ਦੇ ਰੋ ਪਿਆ ਨਿੱਕੂ, ਮੰਮੀ ਨੂੰ ਮਿਲਦੇ ਹੋਏ।
ਨਹੀਂ ਜਾਣੀ।
ਯੂਵੀ ਕੀ ਕਰੀ ਜਾਂਦਾ?
ਮੈਂ ਕਿ ਇੰਨੇ ਚ ਜਾਣੀ।
ਧਿਆਨ ਨਾਲ। ਯੁਵਰਾਜ ਕਹਿੰਦਾ ਮੈਂ ਚੱਕੂਗਾ ਬੈਗ, ਹਨਾ? ਯੂਵੀ ਪੁੱਤ ਧਿਆਨ ਨਾਲ। ਲਓ ਵੀ ਯੂਵੀ ਸੇਵਾ ਕਰਦਾ। ਕਿਉਂ ਵੀ ਜੋਤ, ਸੌਖੇ ਪਹੁੰਚ ਗਏ ਸੀ? ਕਿੰਨੇ ਵਜੇ ਪਹੁੰਚੇ ਸੀ ਦਿੱਲੀ?
ਅਸੀਂ ਭਾਜੀ 11:30 ਪਹੁੰਚ ਗਏ ਸੀਗੇ।
11:30 ਸੁਬਾਹ।
ਹਾਂਜੀ।
ਲਓ ਜੀ ਗੱਡੀ ਦਾ ਆ ਚੱਕੋ ਜੀ।
ਆ ਜਾਓ ਬਈ, ਉਹ ਪੂਰਾ ਦੇ ਦਿਓ।
ਜਸਵੀਰ ਥੋੜਾ ਭਾਵੁਕ ਹੋ ਗਿਆ ਸੀਗਾ।
ਹੁਣ ਕੋਈ ਠੀਕ ਆ।
ਵੈਸੇ ਤਾਂ ਭਾਵੁਕ ਇਹ ਹੁੰਦਾ ਨਹੀਂ, ਪਰ ਅੱਜ ਹੋ ਗਿਆ ਸੀ।
ਟੈਚੀ ਦਵੋ ਟੈਚੀ।
ਕੁਝ ਤੂੰ ਉਹ ਜਿਹਾ ਹੀ ਓਏ।
ਤੂੰ ਨੂਰ ਯਾਰ ਬੜਾ ਪਤਲਾ ਹੋਇਆ।
ਬੜਾ ਚੌੜਾ ਹੋ ਗਿਆ ਨਾ, ਥੋੜੀ ਕੰਪਰੋਮਾਈਜ਼ ਕਰੀਦਾ ਹੁੰਦਾ।
ਉਹ ਮੈਂ ਵੀ ਨੂਰ ਨੂੰ ਮਿਲਣਾ ਬੜੀ ਖੁਸ਼ੀ ਦੇ ਮੈਂ। ਨੂਰ ਮੈਨੂੰ ਤੂੰ ਮਿਲਿਆ ਹੀ ਨਹੀਂ ਯਾਰ ਅੱਜ।
ਆ ਨੂਰ,
ਯਾਰੀ ਵਿਖਾਈ ਨਹੀਂ।
ਮੈਂ ਨਹੀਂ।
ਹੋਇਓ ਪਰੇ ਨੂੰ ਭੈਣੇ।
ਚੱਲ ਨਹੀਂ, ਮੈਨੂੰ ਨੂਰ ਮਿਲਿਆ ਨਹੀਂ ਸੀਗਾ, ਮੈਂ ਵੀਡੀਓ ਬਣਾਉਂਦਾ ਰਹਿ ਗਿਆ ਉਹਦੀ।
ਔਰ ਰੁਕ ਜਾ ਇੱਕ ਮਿੰਟ।
ਮੰਮੀ, ਮੰਮੀ,
ਵੈਰੀ ਗੁੱਡ ਬੁਆਏ ਯਾਰ।
ਚਲ ਆਓ ਬੈਠੋ।
ਚੱਲ ਆ ਜਾਓ।
ਅਸੀਂ ਨਾ ਜਿੱਦਾਂ ਕਿੱਦਾਂ ਇੱਕ ਭੈਣ ਨਾਲ
ਚਲੋ ਬਈ ਚਲੋ।
ਤਾਂ ਹੀ ਮੈਂ ਇਹ ਕੀਤਾ, ਮੈਂ ਕਿਹਾ ਇਹਨੂੰ ਕੀ
ਕੰਮ। ਲੋ ਵੀ ਸਾਰੇ ਜਣੇ ਆ ਗਏ। ਚਲੋ ਚਲੋ।
ਹਾਂ ਪਹੁੰਚ ਗਈ ਸੰਗਤ, ਪਹੁੰਚ ਗਈ।
ਪਹੁੰਚ ਗਏ ਵੀ, ਪਹੁੰਚ ਗਏ।
ਕੈਨੇਡਾ।
ਕੋਈ ਨਾ ਕੋਈ ਨਾ ਪੁੱਤ, ਰੁਕ ਜਾ।
ਪੁੱਤ ਬਸ
ਮੈਂ ਤਾਂ ਹੁਣੀ ਖੋਲ
ਜੂਵੀ ਤਾਂ ਬੜਾ ਰੌਲਾ ਪਾਉਂਦਾ ਅੱਜ, ਨੀਤੂ ਤੇ ਜੂਵੀ ਤਾਂ ਦੋਨੇ।
ਨਾ।
ਪਾਪਾ ਜੀ, ਪਾਣੀ ਆ ਗਿਆ। ਚੱਲ
ਲੈ ਮਾਸੀ, ਤੇਰਾ ਤੇਲ ਜਵਾਈ ਲੈ ਲੈ।
ਆ ਲੈ ਮੈਨੂੰ ਜਗਮੀਤ ਨੇ ਦੇਤੀ ਪੁੱਤ।
ਨਹੀਂ ਨਹੀਂ, ਆ ਤੇ ਨਹੀਂ। ਦੁੱਲਾ ਸਾਹਿਬ ਨੂੰ ਵੀ ਮਿਲ ਲੈਣਾ ਸੀਗਾ, ਵਿਆਹ ਵਾਲੇ ਮੁੰਡੇ ਨੂੰ।
ਵਿਆਹ ਵਾਲਾ ਮੁੰਡਾ ਪਿੱਛੇ ਕੀਤਾ।
ਬਾਕੀ ਬਾਕੀ ਪੰਜਾਬ ਕੋਈ
ਉਹ ਟੈਚੀ ਤਾਂ ਰਹਿ ਹੀ ਗਏ ਸਾਰੇ ਇੱਧਰ ਉਧਰ ਆ।
ਬਾਕੀ ਬਾਕੀ ਪੰਜਾਬ ਕੋਈ ਮੈਨੂੰ ਜਾ ਕੇ ਦਿਖਾ।
ਚਲੋ ਬਈ, ਆ ਗਏ ਸਾਰੇ ਜਾਣੇ।
ਸਾਡੇ ਵੀ ਬਣਾ ਲਾ ਭਾਈ।
ਲਾ ਦੇ, ਆ ਦੇ।
ਵਾਰ ਹੋ ਗਿਆ ਇਕੱਠਾ। ਆ ਜਾਓ ਵੀ ਸਾਰੇ ਜਣੀ ਸੰਗਤ ਅੰਦਰ ਆ ਜਾਓ। ਸੌਂ ਤਾਂ ਨਹੀਂ ਗਏ ਸੀ ਕਿਤੇ? ਸੁੱਤੇ ਉੱਠ ਕੇ ਆਏ ਆ?
ਮਾਸੇ ਸੁੱਤੇ ਆਏ ਆ ਕਹਿੰਦੇ।
ਨਾ ਅਸੀਂ ਕਿਹਾ ਤਾਂ ਅੱਖ 'ਚ ਦਵਾਈ ਪਾਈ ਪਈ ਆ ਸਾਨੂੰ, ਕਹਿੰਦੀ ਮੈਂ ਤਾਂ ਸੌਂਦੀ ਆ ਦਵਾਈ ਪਾ ਕੇ। ਕਹਿੰਦੀ ਮੈਂ ਤਾਂ ਦਵਾਈ ਪਾ ਕੇ 2 ਘੰਟੇ ਸੌਂਦੀ ਆ।
ਪਹਿਲਾਂ ਹੀ ਕੇਕ ਆ ਜਿਹੜਾ ਰੈਡੀ ਕਰਾਈ ਬੈਠਾ, ਬਹੁਤ ਹੀ ਸੋਹਣਾ ਕੇਕ।
ਉਹ ਮੋਮਬੱਤੀਆਂ ਲਾਓ, ਮੋਮਬੱਤੀਆਂ ਲਾਓ।
ਮੋਮਬੱਤੀਆਂ ਦੀ ਕੋਈ ਚੱਕਰ ਨਹੀਂ।
ਆਹ ਦੇਖ, ਕੈਨੇਡਾ ਦਾ ਲੋਗੋ ਬਣਿਆ ਉੱਤੇ।
ਆ ਕੀ ਆ?
ਇਹ ਮੋਮਬੱਤੀਆਂ ਨੇ।
ਜਸਵੀਰ ਲੈ ਕੇ ਆਇਆ ਕੇਕ ਜਾ ਕੇ ਹਨਾ।
ਇਹ ਪਟਾਕਾ।
ਇਹ ਹਾਂ, ਆ ਜਾਓ ਸੰਗਤ ਜੀ ਸਾਰੇ ਅੰਦਰ ਆ ਜਾਓ।
ਦੁੱਲੇ ਡੱਬੀ ਲੈ ਕੇ ਆ।
ਨੂਰ ਨਾ ਚੱਕੋ ਏਡੇ ਭਾਰੇ ਬੰਦੇ ਨੂੰ। ਆਵੇ ਤੁਹਾਡੇ ਲਈ ਸਰਪ੍ਰਾਈਜ਼।
Birthday to you.
ਅੱਛਾ, ਇਹਦਾ ਚੇਤਾ ਹੀ ਨਹੀਂ ਸੀ।
ਇਹ ਲੈ ਕੇ ਜਾਣਾ ਸੀ, ਭੁੱਲ ਕੇ ਰਾਹ ਚੇਤਾ ਆ।
ਪਹਿਲਾਂ ਤੇ ਉੱਥੇ ਲੈ ਕੇ ਜਾਣਾ। ਕੇਕ ਦੇਖੋ, ਪਸੰਦ ਆਇਆ?
ਦਲਵੀਰ ਲੈ ਆਈ।
ਵਿਆਹ ਵਾਲਾ ਮੁੰਡਾ ਖੁਦ ਸੇਵਾ ਕਰਦਾ ਹੋਇਆ।
ਦੇਖਿਓ ਵੀ ਬਚਾ ਕੇ। ਓਏ ਆ ਕਿਹੜਾ ਆ ਸਹੀ ਆ?
ਮੋਮਬੱਤੀਆਂ ਨੇ।
ਆ ਪਟਾਕਾ ਜਾ ਗਈ ਆ।
ਜਸਵੀਰ ਤੇ ਕਹਿਣਾ ਭਾਈ ਇਹ ਸਪਰਿੰਗ ਜੇ ਵੀ ਦੇ ਦੀ ਮੈਨੂੰ ਫਿਰ।
ਆ ਜਾਓ ਇੱਧਰ ਆ ਜਾਓ।
ਸਾਰੇ ਜਣੇ ਆ ਜਾਓ, ਸਾਰੀ ਸੰਗਤ। ਦੇਖ ਲਓ ਬਈ, ਟਾਈਮ ਦੇਖੋ 12:19। ਹਾਂ।
ਆ ਦੇਖੋ।
ਕਰਤਾ।
1, 2, 3, 4, 5, 6। ਉਹ ਕੇਕ ਥੱਲੇ ਲੱਗ ਗਿਆ ਸੀ ਵੀ ਐ ਹੁਣ ਰੱਖ ਦੇ। ਹੁਣ ਉਹ ਚਲਾਓ ਉਹ ਵਾਲਾ। ਆਪਣੇ ਹੀ ਆ।
ਬਹਿ ਜਾਓ, ਬਹਿ ਜਾਓ ਨੂਰ, ਆ ਜਾਓ।
ਉਹ ਪਟਾਕਾ ਨਹੀਂ ਗਾ ਉਹ।
ਬੈਠੋ ਬੱਚਿਓ।
ਆ ਲੋ ਦੋਨੇ।
ਕੈਨੇਡਾ ਵਾਲੇ ਆ ਗਏ, ਕੈਨੇਡਾ ਵਾਲੇ।
ਚੱਲੂਗਾ।
ਆ ਤਾਂ ਮਿਸ ਪਟਾਕਾ ਰਹਿ ਗਿਆ ਓਏ।
ਵੀਰ ਮੇਰੇ ਸਾਥ ਇੰਨਾ ਕੀ ਸੀ।
ਨਹੀਂ ਨਹੀਂ।
ਨਹੀਂ, ਇਹ ਤਾਂ ਬਹੁਤ ਟਾਈਮ ਚੱਲਦਾ ਹੁੰਦਾ।
ਓਏ ਨਾ ਚਲਾ ਦੁੱਲੇ, ਕਈ ਵਾਰੀ ਪਟਾਕਾ ਮਾਰ ਦਿੰਦਾ ਇਹ। ਰਹਿਣ ਦੇ, ਰਹਿਣ ਦੇ ਦੁੱਲੇ।
ਕੋਈ ਨਹੀਂ ਭੈਣੇ।
ਚਲੋ ਬਈ, ਚਲੋ ਬਈ, ਚੱਲ ਪਏ, ਚੱਲ ਪਏ।
ਇਹ ਜਸਵੀਰ ਲੈ ਕੇ ਆਇਆ।
ਫਰਿੱਜ 'ਚ ਰੱਖਦਾ ਸੀ।
ਪਟਾਕਾ ਫਰਿੱਜ ਆ। ਜਸਵੀਰ ਨੇ ਪਟਾਕਾ ਫਰਿੱਜ 'ਚ ਰੱਖਤਾ, ਦੇਖ ਲਓ ਕੰਮ ਇਹਦੇ।
ਮੈਂ ਨਹੀਂ ਰੱਖਿਆ।
ਮਾੜੀ ਗੱਲ ਆ ਜਸਵੀਰ ਤੇਰੇ ਲਈ।
ਫੂਕਾ ਮਾਰੋ ਦੋਹੇ ਜਣੇ ਆ ਕੇ ਕਿੱਥੇ। ਚਲੋ।
ਮੂੰਹ ਤੇ ਕੰਟਰੋਲ ਰੱਖ ਕੇ।
ਓਏ, ਉਹ ਕੀ ਅੱਗ ਥੱਲੇ ਵੇਖ ਗਈ?
ਭਰਾਵਾ, ਤੂਫਾਨ ਹੀ ਚਲਾਤਾ।
ਆ ਵੱਡੀ ਹਵਾ ਭਰੀ ਫਿਰਦਾ ਟੈਂਕੀ।
ਆ ਜਾ ਨੂਰ।
ਓਏ, ਜਹਾਜ਼ ਵੀ ਚੱਕਣਾ ਖਾਣ ਵਾਲਾ ਨਹੀਂਗਾ।
Happy birthday to Canada.
blast ਕਰਦਾ ਏ। Happy birthday to Canada.
Happy birthday to Canada.
ਬਾਲਾ ਤਗੜੇ ਬੰਦੇ।
ਕਿਸੇ ਮੂੰਹ ਨਹੀਂ ਲਾਉਣਾ, ਸਾਰਿਆਂ ਨੂੰ ਨਹੀਂ ਨਹਾਉਣਾ ਪਊਗਾ।
ਉਹ ਤਾਂ ਕੋਈ ਸ਼ਰਾਰਤ ਨਹੀਂ।
ਤੂੰ ਖਾਣ ਲੱਗਿਆ ਸੀ ਜਹਾਜ਼?
ਉਹ ਨਹੀਂ।
ਖਾਲਾ, ਕੀ ਪਤਾ ਛੇਤੀ ਆ ਜਾਵੇ।
ਓਏ, ਉਹ ਜਹਾਜ਼ ਖਾਣ ਵਾਲਾ ਨਹੀਂ ਆ ਜੱਕੇ ਆ, ਉਹ ਨੰਗਾ ਜੋ।
ਇਹ ਤਾਂ ਖਾਣ ਵਾਲਾ।
ਉਹ ਨਹੀਂ, ਇਹ ਵੀ ਨਹੀਂ ਖਾਣ ਵਾਲਾ।
ਉਹ ਨਹੀਂ ਨਹੀਂ, ਇਹ ਵੀ ਨਹੀਂ। ਉਹ ਲੈ ਗਿਆ ਜੂਬੀ ਨੂੰ ਲੈ ਗਿਆ, ਉਹ ਲੈ ਗਿਆ ਓਏ।
ਆਵੇ ਲੋਈ ਵਾਲਾ ਭਾਈ ਵਾਲਾ ਸ਼ਰਾਰਤੀ ਆ। ਪੁੱਤ ਨਾ ਯਾਰ ਯੂਵੀ, ਨੋ।
ਉਹ ਰਹਿਣ ਦੇ ਨਾ, ਐ ਨਾ
ਨਾ ਪੁੱਤ, ਰਾਤ ਨੂੰ ਐ ਨਹੀਂ ਕਰੀਦਾ ਹੁੰਦਾ।
ਐ ਨਹੀਂ ਕਰਨਾ, ਗੰਦੀ ਗੱਲ ਹੁੰਦੀ ਆ।
ਉਹ ਵੀ ਉਹਦੇ ਕੱਪੜੇ ਖਰਾਬ ਕਰਦਾ ਹੁੰਦਾ।
ਮੈਂ ਹੱਥ ਧੋਇਆ।
ਫਿਰ ਆ ਕੇ ਖਾ ਲਈ।
ਜਦੋਂ ਕੁਛ ਹੈ ਤਾਂ ਹੈ ਨਹੀਂਗਾ ਇੰਨਾ ਦਾ।
ਹੱਥ ਧੋਇਆ ਇਹਨੂੰ ਕਿ ਹੱਥ ਲਵੇੜ ਲਿਆ ਇਹਨੇ ਸਾਰਾ ਜੂਵੀ ਨੇ।
ਓਏ
ਤਾਂ ਦੇਖ।
ਜੂਵੀ ਆਖੇ ਤੋਂ ਵੀ ਨਹੀਂ ਹਟਦਾਗਾ।
ਲੈ ਹੁਣ ਤੇਰੇ ਵੀ ਲੱਗ
ਗੱਲਾਂ ਹੋਈਆਂ ਪਈਆਂ ਕਿਹਦੀਆਂ?
ਜੂਵੀ।
ਜੂਵੀ ਦੀਆਂ।
ਤੂੰ ਬਹਿ ਜਾ, ਬੈਠ ਕੇ ਦੇਖੋ ਤੂੰ।
ਇਹ ਸ਼ਰਾਰਤੀ ਵੀ ਬਹੁਤ ਆ।
ਜੂਈ ਬਹਿ ਜਾ ਸਾਈਡ ਤੇ।
ਪੁੱਤ ਚੌੜ ਨਾ ਕਰੀ ਹੁਣ, ਜਮਾ ਵੀ ਨਹੀਂ ਚੌੜ ਕਰਨੀ। ਦੇਖ ਲਾ, ਮੈਂ ਲੜਨਾ ਫਿਰ ਤੈਨੂੰ ਜੇ ਕੇਕ ਲਾ। ਸ਼ਰਾਰਤੀ ਬੰਦਾ।
ਆ ਚੱਕ।
ਟਿਕ ਜੀ ਹੁਣ ਕੋਈ ਬਸ ਕਰ।
ਤੂੰ ਆਪਦਾ ਹੀ ਭਰ ਲੈ।
ਲੈ ਪੁੱਤ, ਬਸ ਯਾਰ।
ਬਸ ਖਾ ਤਾਂ ਲਿਆ।
ਉਹਨੇ ਹੋਰ ਕਿੰਨਾ ਖਾਈ ਜਾਵੇ ਉਹ।
ਲੈ ਵੀ ਆ ਜਾ ਤੂੰ।
ਆ ਜਾਓ।
ਮੈਂ ਤਾਂ ਸਾਰਾ ਪਹਿਲਾਂ ਖਵਾਤਾ ਸੀਗਾ।
ਓ ਬੱਲੇ ਬੱਲੇ ਬੱਲੇ,
ਓਏ ਓਏ ਓਏ,
ਨਿੱਕੇ ਨਿੱਕੇ ਕੀ ਪਾਇਆ ਮੂੰਹ 'ਚ।
ਲਓ ਵੀ ਕੇਕ ਖਵਾਉਂਦੇ ਹੋਏ।
ਓਹੋ, ਐਂਗਲ ਵੱਡਾ ਕਰਨਾ ਪੈਣਾ ਪੂਰਾ, ਮਾੜਾ ਸਾਈਡ ਤੇ ਹੋਇਓ।
ਲੈ ਜੀ। ਹਾਂ,
ਵਾਰੀ ਵਾਰੀ ਚਮਚਾ ਪਿੱਛੇ ਲੈਣ ਚ ਲੱਗੇ ਹੋਏ ਨੇ।
ਜੂਵੀ, ਬਹਿ ਜਾ ਟੱਕ ਕੇ।
ਆ ਜੋ ਚਮਚਾ ਵੱਡਾ ਕਰਦਾ ਕੋਈ ਨਹੀਂ, ਫੇਰ ਹੀ ਪਤਾ ਲੱਗੂਗਾ।
ਆ ਜਾਓ ਨਾ। ਚੱਕ ਕੇ ਲੈ
ਲਓ ਵੀ ਠੀਕ ਆ।
ਕਿੱਥੇ ਚੱਲਿਆ ਤੂੰ?
ਦੇਖੀ,
ਕਿੱਡਾ ਸਿਆਣਾ ਇਹ, ਧਿਆਨ ਨਾਲ
ਹੌਲੀ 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 ਹੌਲੀ।
ਲੈ, ਦੇਖ ਲੈ ਕਿੱਡਾ ਸਿਆਣਾ ਇਹ,
ਜੋਤ ਆ, ਜੋਤ ਆ ਦੇਖ ਇਧਰ।
ਤੇਰੇ ਲਈ ਲੈ ਕੇ ਆਇਆ।
Thank you Jubi.
ਬੜਾ ਜ਼ਿਆਦਾ ਚਲਾਕ ਹੈ।
ਇਹਦੇ ਮੂੰਹ ਚ ਪਾ ਦੇ।
ਸੌਰੀ ਗਾਇਸ, ਮੈਂ ਵਿੱਚ ਆਈ ਜਾਣਾ।
ਅੱਧੇ ਅੱਧੇ ਖਾ ਲਓ ਹੁਣ ਦੋਨੇ ਜਣੇ ਮੈਨੂੰ ਖਵਾ।
ਪਰ ਕੇਕ ਤਾਂ ਖਾਣਾ ਬੰਦ।
ਚਲੋ, ਹੋ ਗਏ ਸਾਰੇ ਜਣੇ।
ਤੈਨੂੰ ਖਵਾਇਆ ਨਹੀਂ ਮੈਂ, ਆ ਜਾ।
ਨਾ ਨਾ, ਮੈਂ ਨਹੀਂ ਖਾਣਾ।
ਆ ਜਾ ਆ ਜਾ ਆ ਜਾ ਆ ਜਾ।
ਨਹੀਂ, ਤੈਨੂੰ ਖਾਣਾ ਪੈਣਾ
ਲੈ, ਮੈਂ ਆਪ ਹੀ ਖਾ ਲਿਆ।
ਹਾਂ, ਆ ਦੇ ਆ ਦੇ।
ਤੇਰੀ ਪੱਗ ਤੇ ਲੱਗਿਆ ਹੋਇਆ।
ਆ ਜਾ, ਆ ਜਾ।
ਉਹ ਹੌਲੀ, ਉਹ ਘੱਟ ਪਾਣਾ।
ਬਹੁਤ ਘੱਟ ਹੈ।
ਤੂੰ ਤਾਂ ਖਾਈ ਆ ਦੇ।
ਕੱਪ ਦੇ ਨਹੀਂ ਕਰਦਾ ਨਾ। ਚਮਲੇ ਨਹੀਂ ਆਈ। ਤੂੰ ਮੈਂ ਚਮਟ ਝੋਟਾ।
ਹਾਂ, ਕਿੱਥੇ ਲਾਇਆ ਸੀ?
ਜੋਤ ਨਾ ਜੋਤ, ਉਹਨੂੰ ਨਹਾਉਣਾ ਪਊਗਾ।
ਫੇਰ ਕਿਹਨੂੰ ਖਾ ਲਾਂਗੇ।
ਜਨੀਤ ਪਾਤੀ ਉਧਰ ਦੋ ਬੰਦੇ ਖਾ ਰਹੇ, ਡਰ ਗਿਆ ਹੁਣ। ਆ ਦੇ ਪਤੰਦਰਾ, ਤੂੰ ਵੰਡ ਤਾਂ ਦਿੰਦਾ, ਪਹਿਲੇ ਲੈ ਆ।
ਸਾਰੇ ਖਾਣ ਲੱਗ ਗਏ।
ਨਹੀਂ ਨਹੀਂ, ਮੇਰਾ ਤਾਂ ਕੋਈ ਨਹੀਂ ਸਾਲਾ, ਮੇਰਾ ਨਾ ਉਹੀ ਲੈ ਜਾਂਦਾ, ਮੈਂ ਤਾਂ ਰੱਜਿਆ ਮੈਂ ਤਾਂ ਆਪ ਹੀ ਖਾਇਆ ਅੰਦਰੋਂ। ਪਟਵਾਰੀ ਸਾਹਿਬ, ਮਾੜੀ ਗੱਲ ਆ ਤੇਰੇ ਲਈ, ਕੱਲਾ ਹੀ ਕੇਕ ਖਾਈ ਜਾਂਦਾ। ਆ ਲੈ, ਹੁਣ ਉਹਨੂੰ ਖਵਾ ਦੂੰਗਾ ਇੱਕ ਜਣੇ ਨੇ, ਇਹਦੇ ਨਾਲ ਤਾਂ ਕੱਢਤਾ।
ਕੱਢਦਾ ਵੀ ਨਾ ਦਾ।
ਆ ਦੇਖ, ਇੰਨੇ ਬੰਦੇ ਬੈਠੇ, ਆਪ ਦੀਆਂ ਕੌਲੀਆਂ ਚੱਕ ਲਈਆਂ ਇਹਨਾਂ ਨੇ। ਲੈ।
ਲੈ।
ਨਹੀਂ ਭਾਈ,
ਆਹ ਵੇ ਉਧਰ ਸਿਆਣੇ ਸਿਆਣੇ ਬੰਦੇ ਬੈਠੇ, ਫੁੱਫੜ ਜੀ ਬੈਠੇ ਆ। ਪਹਿਲੀ ਸਭ ਤੋਂ ਵੱਡੀ ਗਲਤੀ ਤੁਹਾਡੀ ਇਹ, ਫੁੱਫੜ ਨੂੰ ਪਹਿਲਾਂ ਫੜਾਓ।
ਓਏ ਨਹੀਂ ਨਹੀਂ,
ਹਨਾ ਫੁੱਫੜ ਜੀ, ਗਲਤ ਗੱਲ ਆ ਨਾ ਇਹਨਾਂ ਦੀ? ਆ ਗਲਤ ਗੱਲ ਆ।
ਡੈਡੀ ਕਹਿੰਦੇ ਤੁਸੀਂ ਐਂ ਕਿਉਂ ਕਹਿੰਦੇ, ਤੁਸੀਂ ਊਂ ਕਹੋ ਪ੍ਰਾਹੁਣੇ ਨੂੰ ਪਹਿਲਾਂ ਦੋ।
ਪੁਰਾਣਾ ਚੋਰੀ ਚੋਰੀ ਕੋਕੀ ਪਿਆ ਵੀ ਐਸਿਡਿਟੀ ਜੀ ਬਣ ਗਈ ਪਹਿਲਾਂ ਕਰੀ।
ਬੜੇ ਖਰਾਬ ਆ। ਆ ਯੂਵੀ ਦੇ ਕਿੰਨਾ ਸਮਾਨ ਆਇਆ? ਯੂਵੀ ਕੀ ਲੈ ਕੇ ਆਇਆ ਮਾਮਾ? ਆ ਬੂਟ ਵੇਖੋ ਕਿੱਡੇ ਖਤਰਨਾਕ ਲੱਗੇ।
ਭਾਈ ਆ ਜਾਓ।
ਪਾਈਏ।
ਚਲੋ ਜਾਈ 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 ਜਾਈ।
ਆ ਗਏ, ਆ ਗਏ, ਆ ਗਏ, ਆ ਗਏ।
ਲੈ ਮੈਂ ਕਰਾਂ।
ਕੀ ਕਰਦੇ ਆ?
ਇੱਕ ਮਿੰਟ, ਨਹੀਂ ਨਹੀਂ, ਮੈਂ ਤਾਂ ਵਾਰੀ ਵਾਰੀ ਦਊਂਗੀ।
ਮਾਮੀ ਆ ਦੇਖ, ਤੇਰੇ ਮੁੰਡੇ ਨੇ ਤੈਨੂੰ ਕਿੰਨੇ ਸੋਹਣੇ ਬੂਟ ਲਿਆ ਕੇ ਦਿੱਤੇ।
ਪਾ ਕੇ ਦੇਖਿਓ, ਆਉਂਦਾ ਸਾਈਜ਼ ਤੁਹਾਡੇ?
ਦੇਖ।
ਮਾਮੀ ਨੂੰ
ਲੈ ਮੈਂ ਪਾ ਕੇ ਦੇਖੀ।
ਲੈ ਪਾਈ।
ਸੱਚੀ ਮਾਮੀ ਨੇ ਲੈ ਕੇ ਆਇਆ।
ਦੇਖੀ ਪਾ ਕੇ।
ਨਹੀਂ।
ਲੈ ਦੱਸ।
ਤੁਹਾਡੇ ਲਈ ਲੈ ਕੇ ਆਇਆ।
ਲੈ ਕੁੜੀ ਵਾਲੇ ਬੂਟ ਆ ਮਾਮੀ।
ਕਾਲੇ ਵਿੱਚ ਕਲੈਂਪ ਵੀ ਆ।
ਹੋਰ ਸਮਾਨ ਆ ਗਿਆ ਨਾ ਮੰਮੀ, ਜੋਤ ਲੈ ਕੇ ਆਈ ਆ।
ਆਹ ਕੰਮ ਸੋਹਣਾ ਕੀਤਾ, ਪੜ੍ਹਾਈ ਵਾਲੀਆਂ ਚੀਜ਼ਾਂ ਨੇ।
ਆਏ ਨੇ ਜੋਤ ਨੇ ਕੰਮ ਸਹੀ ਕੀਤਾ, ਪੜਨ ਵਾਲੀ ਚੀਜ਼ ਲੈ ਕੇ ਆਈ ਆ।
ਇਹ ਚੀਜ਼ ਮੋਟੀ ਬਹੁਤ ਲੈ ਕੇ ਆਉਂਦਾ ਹੁੰਦਾ।
ਹਰੇਕ ਬੰਦਾ ਆਪਦਾ ਟਾਈਪ ਦੀ ਚੀਜ਼ ਲੈ ਕੇ ਆਇਆ।
ਉਹ ਬੰਦਾ ਖਾਣ ਪੀਣ ਦਾ ਸ਼ੌਕੀਨ ਆ। ਆਹ ਦੇਖੋ, ਉਹ ਬੰਦਾ ਖਾਣ ਪੀਣ ਦਾ ਸ਼ੌਕੀਨ ਆ, ਖਾਣ ਦੀ ਚੀਜ਼ ਆ।
ਬੁੱਕਸ ਦੀ ਕਿਹੜੀਆਂ ਸ਼ੀਟਸ ਆ ਇਦਾਂ ਦੀਆਂ ਕਲਰ ਵਾਲੀਆਂ ਆਪਣੇ ਕੰਮ।
ਬੂਟ ਵੀ ਲੈ ਕੇ ਆਇਆ।
ਆਹ ਮੈਂ ਜਾਂ ਕੁਛ ਨਹੀਂ ਚੱਕਦੀ ਹੁੰਦੀ। ਜੂਵੀ ਦੀ ਰਾਜ ਚੜਾਈ ਆ।
ਸਾਰਾ ਸਮਾਨ ਯੂਵੀ ਨੂੰ ਮਿਲੀ ਜਾਂਦਾ ਯਾਰ।
ਰੇੜੀ ਚੱਕ ਉੱਤੇ ਰੱਖ।
ਡੈਡੀ ਦੀ ਵੀ ਚੜਾਈ ਆ।
ਨਹੀਂ ਨਹੀਂ, ਆਹ ਮਾਮੇ ਦੀ ਉਹ ਬਣਾ ਮੰਮਾ ਦੇ ਇਹਦੇ ਨਾਲ ਤੂੰ ਇਦਾਂ ਦੀ ਪੱਗ ਬੰਨਣੀ ਆ, ਬਹੁਤ ਸੋਹਣੀ ਲੱਗੂਗੀ।
ਆ ਫਿਰ ਕਿਹਦੀ ਆ? ਜੂਵੀ ਦਾ ਆ ਨੂਰ ਆ ਵੀ ਲੈ ਕੇ ਆਇਆ।
ਆ ਨੂਰ ਲੈ ਕੇ ਆਇਆ, ਚਾਕਲੇਟਾਂ ਨੂਰ ਲੈ ਕੇ ਆਇਆ, ਬਾਕੀ ਜਿਹੜਾ ਸਮਾਨ ਪਿਆ ਉਹ ਮੇਰਾ ਵਾ।
ਮਾਸੀ।
ਹਾਂ ਪੁੱਤ, ਪੈਨਸਲਾਂ ਤੇ ਰਬੜ ਆ ਪੁੱਤ। ਤੈਨੂੰ ਬੋਲਾਂ ਜ਼ਿਆਦਾ ਪਸੰਦ ਨਾ, ਤਾਂ ਕਿ ਬੋਲਾਂ ਦੀ ਰਬੜ ਲੈ ਕੇ ਆਉਂਦਾ ਹੋਇਆ।
1:45 ਹੋ ਚੁੱਕੇ ਆ ਜੀ ਰਾਤ ਦੇ। ਤੁਹਾਨੂੰ ਦਿਖਾਉਣੇ ਆ ਕਿਵੇਂ ਪੈਣ ਦੀ ਸੈਟਿੰਗ ਕਰ ਰਹੇ ਆ। ਆਹ ਦੇਖੋ ਯੂਵੀ ਆ ਨਾ, ਮੈਂ ਵੀ ਮਾਮੇ ਹੋਰਾਂ ਕੋਲੇ ਪੈਣਾ। ਕਿਵੇਂ ਆਹ ਬੰਦਾ ਸਭ ਤੋਂ ਵੱਧ, ਆਹ ਵੇਖ ਲਓ ਤੁਸੀਂ, ਹੋਰ ਬੱਚੇ ਦੇਖੇ ਰਾਤ ਨੂੰ ਇੰਨਾ ਲੇਟ ਤੱਕ ਜਾਗਦੇ ਆ। 2 ਵੱਜ ਗਏ ਆ, 2 ਵੱਜ ਚੁੱਕੇ ਆ ਤੇ ਇਹ ਬੰਦੇ ਨੂੰ ਨੀਂਦ ਨਹੀਂ ਆ ਰਹੀ, ਕਹਿੰਦਾ ਇੱਥੇ ਪਾਉਂਗਾ। ਉਧਰੋਂ ਗੱਲਾਂ ਕਰੀ ਜਾਂਦੇ ਆ। ਆਹ ਸੋਫੇ ਸੈੱਟ।
ਤੇ ਮੈਂ ਵੀ ਤਾਂ ਉਹ ਸਟੂਲੀਆਂ ਲਿਆ ਕੇ ਇੱਥੇ ਰੱਖ ਦਿੰਦੇ ਵੀ ਜੂਵੀ ਇੱਧਰ ਨੂੰ ਆਊਗਾ, ਠੀਕ ਆ?
ਕਿਆ ਦਿਮਾਗ ਲਾ ਰਹੇ ਆ।
ਕੀ ਦਿਮਾਗ ਲਾਇਆ? ਤਾੜੀਆਂ ਹੋਣੀ ਚਾਹੀਦੀਆਂ, ਉਹ ਤਾੜੀਆਂ ਮੈਂ
ਪੁੱਤ ਪੈ ਜਾ ਤੂੰ, ਸਭ ਤੋਂ ਵੱਧ ਰੌਲਾ ਪਾਈ ਜਾਂਦਾ।
ਸਵੇਰੇ
ਤੇਰੇ 2 ਵਜੇ 4 ਵਜੇ ਠਾ ਲੈਣਾ।
ਕੋਈ ਗੱਲ ਨਹੀਂ, ਠਾਲੇ।
ਦਲਵੀਰ ਮਾਮੇ ਦੇ ਕਮਰੇ ਚ ਆਪਦੇ ਕੱਪੜੇ ਲੈ ਕੇ ਚੱਕ
ਉਥੇ ਰੌਲਾ ਪਾਊ ਇਹ ਹੋ ਜਾਂਦਾ।
ਹੁਣ ਮੇਰਾ ਫੋਨ ਮਿਲਿਆ।
ਲਓ ਜੀ, ਫਾਈਨਲੀ ਆਪਣੇ ਬਿਸਤਰੇ ਸੈੱਟ ਹੋ ਗਏ ਆ ਤੇ ਬੁੱਬੂ ਵੇਖੋ ਆਪਣਾ।
ਯੂਵੀ ਵਾਲਾ ਅੱਜ ਮਾਮੇ ਹੋਰਾਂ ਕੋਲੇ ਹੀ ਪੈਣਾ ਹਨਾ।
ਹਾਂ, ਓਏ ਆ ਜਾਓ ਇੱਧਰ ਮੋਨੂ।
ਜੀ ਮੈਂ ਡੀਜੇ ਆਲਾ।
ਆ ਮੋਨੂ।
ਆਂਟੀ ਜੀ, ਮੈਂ ਡੀਜੇ ਆਲਾ ਡੀਜੇ ਲੈ ਕੇ ਆਇਆ ਵਾ, ਤੁਸੀਂ ਬੁੱਕ ਕਰਾਇਆ ਵਾ। ਦੱਸੋ ਕਿੱਥੇ ਲਾਉਣਾ, ਕੋਠੇ ਜਾਂ ਫਿਰ ਥੱਲੇ ਜਾਂ ਫਿਰ ਤੁਹਾਡੇ ਘਰ ਦੇ ਪਿੱਛੇ?
ਸੋ ਹੁਣ ਆਪਾਂ ਕਰਦੇ ਆ ਵੀਡੀਓ the and, ਕੱਲ ਨੂੰ ਮਿਲਦੇ ਆ
ਹੋਰ ਸ਼ਾਨਦਾਰ ਵਲੌਗ ਦੇ ਨਾਲ।